ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਮੱਝ ਦਿਖਾਉਣੀ ਹੈ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਐਡਰੈਸ ਆਪਣਾ ਮੋਵਾਲ, ਪਿੰਡ ਮੋਵਾਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਜ਼ਿਲ੍ਹਾ ਪਏਗਾ ਆਪਣਾ? ਜ਼ਿਲ੍ਹਾ ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਪਿੰਡ ਮੂਲਵਾਲ ਪੈ ਗਿਆ।
ਹਾਂਜੀ।
ਮੋਬਾਈਲ ਨੰਬਰ ਜੀ ਆਪਣਾ?
9530801601।
9530801601।
01।
ਜਿਹੜੀ ਆਪਾਂ ਮੱਝ ਦੇਖੀ ਜਾਂਦੇ ਹਾਂ, ਸੂਆ ਇਸ ਵਾਰ ਕਿਹੜਾ ਸੂੰਦੀ ਪਈ ਹੈ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂੰਦੀ ਹੈ। ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਹੋ ਗਈ 2 ਸਾਲ।
ਠੀਕ ਹੈ, ਪਲੂਣ ਲਿਆਏ ਸੀਗੇ ਆਪਾਂ?
ਹਾਂਜੀ।
ਠੀਕ ਹੈ, ਪਿਛਲੇ ਸੂਏ ਦੂਜੇ ਸੂਏ ਨੇ ਦੁੱਧ ਕਿੰਨਾ ਦਿੱਤਾ ਆਪਣੇ ਕੋਲੇ?
ਇਹਨੇ 13, 13.5 ਲੀਟਰ ਕੱਢਿਆ, ਕਿਲੋ ਕੱਢਿਆ ਜੀ।
ਮੰਨ ਕੇ ਚੱਲੇ ਵੀ 14 ਕਿੱਲੋ ਦੇ ਆਸ-ਪਾਸ ਦੂਜੇ ਸੂਏ ਮੱਝ ਚੱਲੀ ਹੈਗੀ ਜਿਵੇਂ।
ਹਾਂ, 14, 14.5 ਲੀਟਰ ਹੋ ਗਏ। ਹਾਂਜੀ।
ਠੀਕ ਹੈ, ਟੀਕਾ ਐਤਕੀ ਕਿਹੜਾ ਲੱਗਿਆ ਵਾ ਇਹਦੇ?
ਇਹ ਟੀਕਾ ਆਪਣੇ ਦੂਜਾ ਨਾਭਿਆ ਸਰਕਾਰੀ ਆ ਦੱਸੀ।
ਠੀਕ ਹੈ, ਬਸ ਕੋਈ ਗੱਲ ਨਹੀਂ, ਚਲੋ ਤਾਂ ਨਾਭੇ ਵਾਲਾ ਸਰਕਾਰੀ ਸੀਮਨ ਲੱਗਿਆ ਵਾ।
ਇਹਦੇ ਪਿਆ। ਹਾਂਜੀ। ਹਾਂਜੀ।
ਤੇ ਹੁਣ ਦੁੱਧੋਂ ਡਰਾਈ ਹੋਈ ਨੂੰ ਟਾਈਮ ਕਿੰਨਾ ਕੁ ਹੋ ਗਿਆ ਇਹਨੂੰ?
ਇਹ ਤਿੰਨ ਹੋ ਗਏ ਤਿੰਨ ਸਾਢੇ ਤਿੰਨ।
3 ਕੁ ਮਹੀਨੇ ਡਰਾਈ ਹੋਈ ਨੂੰ। ਤੇ ਚੋਣ ਪਸਮਾ ਦੀ ਬਿਲਕੁਲ ਠੀਕ ਹੈ, ਚਵਾਈ ਦੀ ਪੂਰੀ ਨਰਮ ਸੀ।
ਬਹੁਤ ਠੀਕ ਸੀ। ਹਾਂ ਜੀ, ਬਹੁਤ ਵਧੀਆ ਸੀ।
ਠੀਕ ਹੈ, ਤੇ ਅੱਜ ਦਿਨ ਸਹੀ ਕਿੰਨੇ ਬਾਕੀ ਇਹਦੇ?
ਕੱਲ੍ਹ 10 ਤਰੀਕ ਨੂੰ ਪੂਰੇ ਹੋ ਗਏ।
ਠੀਕ ਹੈ, ਲਗਭਗ 1-2 ਦਿਨ ਹੀ ਕੱਢੂ, ਸੂਣ ਦੀ ਤਿਆਰੀ 'ਚ ਆ।
ਹਾਂਜੀ। ਹਾਂਜੀ।
ਤੇ ਸੂਣ ਬੜੇ ਵਧੀਆ ਬਣਦਾ, ਲੇਬਰ ਲੂਬਾ ਪੂਰਾ।
ਹਾਂਜੀ।
ਠੀਕ ਹੈ, ਤੇ ਮੁੱਲ ਵਾੜੀ ਦਾ ਕੀ ਰੱਖਿਆ ਜੀ ਆਪਾਂ?
ਮੁੱਲ ਵਾਲੀ 1.35।
ਮਾਨਤਾਨ ਮੌਕੇ 'ਤੇ ਹੋ ਜਾਊਗਾ।
ਮੌਕੇ ਤੇ।
ਠੀਕ ਹੈ, ਤੋਰ ਦਿਓ ਬਾਹਰ ਨੂੰ। ਸੋ 1,35,000 ਰੁਪਏ ਕੀਮਤ ਆ। ਲੇਵਾ ਦੇਖੋ ਪੂਰਾ ਸਾਫ ਸੁਥਰਾ, ਗਿੱਠ ਗਿੱਠ ਦੀ ਬਿੱਥੀ ਤੇ ਇਹਦੇ ਥਣ ਪਏ ਆ। ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ, ਵਜਨ ਵਜੂਦ ਵੀ ਝੋਟੀ 'ਚ ਚੰਗਾ, ਜੈਨੂਅਨ ਤੀਜਾ ਸੂਆ ਸੂੰਦੀ ਪਈ ਆ। ਤੇ ਆ ਦੂਜੇ ਸੂਏ ਦਾ ਬੱਚਾ ਵੀ ਇਹਦੇ ਨਾਲ ਹੀ ਖੜਾ ਕੇ ਦੇਖ ਸਕਦੇ ਹੋ ਤੁਸੀਂ।
ਬਾਹਰ ਗੱਲ।
ਤੇ ਕੱਦ ਕਾਠ ਵਗੈਰਾ ਦੇਖੋ ਤੇ ਬੈਕ ਸਾਈਡ ਤੋਂ ਚਗਾਠਾ ਵਗੈਰਾ ਦੇਖੋ ਮੈਂ ਇਹਦਾ ਪੂਰਾ ਚੰਗਾ, ਸਮੀ ਪਲੀ ਵੀ ਬਹੁਤ ਜ਼ਿਆਦਾ, ਕਿਸੇ ਪਾਸੇ ਲਿੱਸੀ ਨਾਮੀ ਨਹੀਂ। ਤੇ ਤੋਰਾ ਵਗੈਰਾ ਦੇਖੋ, ਤੀਜਾ ਸੂਆ ਜੈਨੂਅਨ ਸੂੰਦੀ ਆ। 1,35,000 ਰੁਪਏ ਇਹਦੀ ਕੀਮਤ ਆ। ਬਾ ਮੋੜ ਲਿਓ ਜੀ। ਸੋ ਦੇਖੋ ਕੱਦ ਕਾਠ ਵਗੈਰਾ ਇਹਦਾ। ਤੇ ਬਾਕੀ ਇਹਦੇ ਲੇਵੇ ਦੀ ਆਪਾਂ ਗੱਲ ਕਰੀਏ, ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ, ਕਿਸੇ ਪਾਸੇ ਲਿੱਸੀ ਨਾਮੀ ਨਹੀਂ, ਗਿੱਠ ਗਿੱਠ ਦੀ ਬਿੱਥੀ ਥਣਾਂ ਦੇ ਵਿੱਚ ਪੈਂਦੀ ਪਈ ਹੈ ਇਹਦੇ। ਸੋ ਲੇਵਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਤੇ ਰਾਜੀ ਪਲੀ ਬਹੁਤ ਆ। ਮੂਹਰਲੇ ਥਣਾਂ 'ਚ ਫੁੱਟ ਫੁੱਟ ਦੀ ਇਹਦੀ ਬਿੱਥੀ ਪਈ ਹੈਗੀ ਤੇ ਚਾਰੇ ਪਾਸੇ ਓਕੇ, ਕਿਸੇ ਪਾਸੇ ਹੱਥ ਧਰਾਣੀ ਮੰਨ ਦਿਓ ਮੜੇ। ਸੋ ਲੇਵਾ ਆਪਾਂ ਇੱਕ ਵਾਰ ਨੇੜੇ ਤੋਂ ਫੇਰ ਦਿਖਾ ਦਿੰਦੇ ਹਾਂ, ਸਾਫ ਸੁਥਰਾ ਲੇਵਾ। 1,35,000 ਰੁਪਏ ਕੀਮਤ ਆ ਤੇ ਪਿੰਡ ਮੂਲਵਾਲ, ਜ਼ਿਲ੍ਹਾ ਸੰਗਰੂਰ ਪਏਗਾ। ਤੇ ਨੰਬਰ ਬੋਲ ਦੇ ਦੁਬਾਰੇ ਆਪਣਾ।
95 308 ਜੀ, 01601।
308।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।